ਮੈਂ ਆਰਡੀ ਪੁਰੀ, ਰਾਸ਼ਟਰੀ ਪ੍ਰਧਾਨ, ਸ਼ਿਵ ਸੈਨਾ ਯੁਵਾ ਮੋਰਚਾ। ਅੱਜ ਹਰਗੋਬਿੰਦ ਨਗਰ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਸ਼ਿਵ ਵਿਵਾਹ, ਭਗਵਾਨ ਸ਼ੰਕਰ ਦਾ ਗੁਣਗਾਨ ਕੀਤਾ ਗਿਆ, ਮਹਾ ਆਰਤੀ ਆਰੰਭ ਕੀਤੀ ਗਈ, ਜੋ ਦੇਖਣ ਯੋਗ ਸੀ। ਮੈਂ ਪਰਮਾਤਮਾ ਦੇ, ਸ਼ੰਕਰ ਭਗਵਾਨ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਵੀ ਹਰਗੋਬਿੰਦ ਨਗਰ ਮਹੱਲਾ ਨਿਵਾਸੀਆਂ ਨੇ ਜਿਹੜੀ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਕਾਰਿਆ ਕੀਤਾ ਹੈ, ਉਹਨਾਂ ਦੀ ਕਮਾਈ ਦੇ ਵਿੱਚ ਦਿਨ ਦੁੱਗਣੀ ਤੇ ਰਾਤ ਚੌਗਣੀ ਜਿੱਥੇ ਤਰੱਕੀ ਕਰਨ, ਉੱਥੇ ਹਰਗੋਬਿੰਦ ਨਗਰ ਦੇ ਨਾਲ ਨਾਲ ਸ਼ਹਿਰ ਵਾਸੀਆਂ ਤੇ ਵੀ ਆਪਣੀ ਕਿਰਪਾ ਮਿਹਰਾਂ ਭਰਿਆ ਹੱਥ ਰੱਖੀ ਰੱਖਣ। ਔਰ ਇਸੇ ਤਰ੍ਹਾਂ ਜਿੱਦਾਂ ਚੋਪੜਾ ਪਰਿਵਾਰ ਤੇ ਹੋਰ ਵੀ ਸਾਰੇ ਕਪੂਰ ਪਰਿਵਾਰ, ਸਚਦੇਵਾ ਪਰਿਵਾਰ, ਹੋਰ ਵੀ ਜਿੰਨੇ ਪਰਿਵਾਰ ਇਸ ਮਹੱਲੇ ਦੇ ਵਿੱਚ ਜੁੜੇ ਹੋਏ ਨੇ, ਉਹ ਮਹਾਰਾਜ ਸ਼ੰਕਰ ਭਗਵਾਨ ਦਾ ਗੁਣਗਾਨ ਕਰਦੇ ਨੇ, ਐਦਾਂ ਹੀ ਕਰਦੇ ਰਹਿਣ। ਔਰ ਮੈਂ ਆਸ਼ਵਾਸਨ ਦਿੰਦਾ ਕਿ ਅੱਗੇ ਤੋਂ ਜਿਹੜਾ ਸ਼ਿਵ ਵਿਵਾਹ ਦਾ ਆਯੋਜਨ ਕੀਤਾ ਜਾਊਗਾ, ਉਹਦੇ 'ਚ ਹੁਣ ਵੀ ਜਿਵੇਂ ਅਸੀਂ ਸਾਡੇ ਛੋਟੇ ਭਰਾ ਨੇ ਬਹੁਤ ਵਧੀਆ ਉਪਰਾਲਾ ਕਰਦੇ ਨੇ, ਗਾਂਹ ਤੋਂ ਅਸੀਂ ਪੂਰਾ ਐਫਰਟਸ ਕਰਾਂਗੇ ਆਪਣੇ ਵੱਲੋਂ ਵੀ ਹੋਰ ਵੀ ਜੋ ਇਹਨਾਂ ਨੇ ਚਾਰ ਚੰਨ ਲਾਏ ਨੇ, ਉਹਦੇ ਵਿੱਚ ਹੋਰ ਵੀ ਚਾਰ ਚੰਨ ਲਾਏ ਜਾਣ। ਜੋ ਦਾਸ ਸੇਵਾ ਨਿਭਾ ਸਕੂਗਾ, ਜ਼ਰੂਰ ਨਿਭਾਵਾਂਗੇ।
ਅੱਜ ਹਰਗੋਬਿੰਦ ਨਗਰ ਵੱਲੋਂ ਭੋਲੇ ਸ਼ੰਕਰ ਜੀ ਦਾ ਸਰੂਪ ਲਿਆਂਦਾ ਗਿਆ ਤੇ ਉਹਨਾਂ ਦੀ ਮਹਾ ਆਰਤੀ ਕੀਤੀ ਗਈ ਹੈ। ਵਾਕਈ ਅੱਜ ਇਹ ਬੜੇ ਵਧਾਈ ਦੇ ਪਾਤਰ ਨੇ ਕਿ ਜਿਹੜਾ ਇਹਨਾਂ ਨੇ ਬੜਾ ਚੰਗਾ ਕੰਮ ਕੀਤਾ ਹੈ। ਪਰਮਾਤਮਾ ਬੱਚਿਆਂ ਨੂੰ ਸਤਬੁੱਧੀ ਬਖਸ਼ੇ, ਚੰਗੇ ਰਾਹ ਤੇ ਚੱਲਣ ਦੀ ਸਿੱਖਿਆ ਦੇਵੇ। ਅੱਜ ਭੋਲੇ ਸ਼ੰਕਰ ਦਾ ਜਿਹੜਾ ਦਿਨ ਮਨਾਇਆ ਜਾ ਰਿਹਾ ਹੈ, ਭੋਲਾ ਬਾਬਾ ਜਿਹੜਾ ਵਾਕਈ ਸਾਡਾ ਭੋਲਾ ਹੈ, ਉਹ ਬੜਾ ਬੇਅੰਤ ਹੈ। ਉਹਦੀ ਅਪਾਰ ਕਿਰਪਾ ਨਾਲ ਅੱਜ ਇਹ ਸਾਰੇ ਇਲਾਕਾ ਨਿਵਾਸੀ ਰਲ ਕੇ ਪ੍ਰੋਗਰਾਮ ਕਰਾ ਰਹੇ ਨੇ। ਸਾਡੇ ਵਿੱਕੀ ਭਾਜੀ, ਸਾਡੇ ਯੰਗ ਬਲੱਡ ਸਾਡੇ ਨਾਲ ਖੜੇ ਆ ਤੇ ਪ੍ਰਮਾਤਮਾ ਇਹਨਾਂ ਤੇ ਕਿਰਪਾ ਬਣਾਈ ਰੱਖੇ, ਇਦਾਂ ਹੀ ਇਹ ਧਾਰਮਿਕ ਸਮਾਗਮ ਕਰਦੇ ਰਹਿਣ ਤੇ ਚੰਗੇ ਰਾਹ ਤੇ ਚੱਲਣ।
ਸ਼ਿਵ ਵਿਆਹ ਜਿਹੜਾ ਪੰਜਵਾਂ ਬਹੁਤ ਭੋਲੇਨਾਥ ਦੀ ਕਿਰਪਾ ਨਾਲ ਹੋ ਰਿਹਾ। ਇਹ ਸਾਰੇ ਮਹੱਲੇ ਦੇ ਸਹਿਯੋਗ ਨਾਲ ਹੋਇਆ ਜਾਂਦਾ ਹੈ। ਸਾਡੇ ਬੱਚੇ ਕਿਵੇਂ ਰਾਜਨ, ਸਾਹਿਲ, ਵਿਜੇ, ਪ੍ਰੁਥੀ, ਕਿਸ਼ਨ ਲਾਲ ਜੀ, ਸਾਰੇ ਮਿਲ ਜੁਲ ਕੇ ਹੁੰਦਾ ਹੈ। ਬੜੀ ਮੈਨੂੰ ਸਹਿਯੋਗ ਦਿੰਦੇ ਆ, ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹਾਂ। ਧਰਮਪਾਲ ਜੀ ਮੂਵੀ ਦੀ ਸੇਵਾ ਕਰਦੇ ਹਰ ਸਾਲ। ਇਹ ਪੰਡਾਲ ਹਰ ਸਾਲ ਵੱਧਦਾ ਜਾਂਦਾ ਹੈ। ਇਹ ਭੋਲੇਨਾਥ ਦੀ ਕਿਰਪਾ ਹੈ। ਇਹ ਪੰਜਾਬ ਆਪਣਾ ਇੱਦਾਂ ਹੀ ਰਵੇ, ਅੱਗੇ ਅਸੀਂ ਸੋਨੇ ਚਿੜੀਆ, ਇਹ ਨਸ਼ੇ ਤੋਂ ਆਪਣਾ ਪੰਜਾਬ ਦੂਰ ਜਾਵੇ। ਮੈਂ ਤਾਂ ਇਹ ਕਿਰਪਾ ਕਰਾਂਗਾ। ਇਹ ਲੰਗਰ ਸਾਰੇ ਤਰ੍ਹਾਂ ਦੇ ਬਣੇ, ਬਹੁਤ ਪੰਡਾਲ ਲੱਗਿਆ, ਬਹੁਤ ਵੱਡਾ ਲੰਗਰ ਚੱਲ ਰਿਹਾ।
ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਸਾਡੇ ਇਲਾਕੇ ਦੇ ਵਿੱਚ, ਨਿਊ ਹਰਗੋਬਿੰਦ ਨਗਰ ਦੇ ਵਿੱਚ ਪੰਜਵਾਂ ਸ਼ਿਵ ਉਤਸਵ ਜੋ ਸਮਾਗਮ ਹੈ, ਬੜੀ ਸ਼ਰਧਾ ਉੱਤੇ ਉਤਸ਼ਾਹ ਦੇ ਨਾਲ ਚੋਪੜਾ ਪਰਿਵਾਰ, ਉਹਨਾਂ ਦੀ ਸਮੂਹ ਕਮੇਟੀ ਜਿਹੜੀ ਹੈਗੀ ਆ, ਉਹਨਾਂ ਵੱਲੋਂ ਸਮਾਗਮ ਪੰਜਵਾਂ ਕਰਵਾਇਆ ਜਾ ਰਿਹਾ। ਮੈਂ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ, ਇਹ ਚੋਪੜਾ ਪਰਿਵਾਰ ਜੋ ਹੈ, ਇਹਨਾਂ ਦੇ ਉੱਤੇ ਮਿਹਰ ਭਰੇ ਹੱਥ ਰੱਖਣ। ਇਹਨਾਂ ਦੀ ਜੋ ਸੁਸਾਇਟੀ ਹੈ, ਇਹਨਾਂ ਵੱਲੋਂ ਜੋ ਸਮਾਗਮ ਕੀਤਾ ਜਾਂਦਾ ਹੈ, ਪਰਮਾਤਮਾ ਇਹਨਾਂ ਦੇ ਮਿਹਰ ਭਰੇ ਹੱਥ ਰੱਖੇ, ਇਸ ਤਰ੍ਹਾਂ ਹੀ ਗੁਰੂ ਦੀ ਸੰਗਤ ਨੂੰ ਪਰਮਾਤਮਾ ਦੇ ਨਾਲ ਜੋੜੀ ਰੱਖਣ। ਮੈਂ ਇੰਨੀ ਇਹ ਗੱਲ ਕਹਿੰਦਾ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕੇ ਦੀ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ, ਜੀ ਆਇਆਂ ਨੂੰ, ਸਾਰਿਆਂ ਨੂੰ ਇੱਥੇ ਪਹੁੰਚਣ ਦੀ, ਸਾਰਿਆਂ ਨੂੰ ਸੱਦਾ ਦੇਣਾ ਕਿ ਇਸ ਸਮਾਗਮ ਵਿੱਚ ਪਹੁੰਚ ਕੇ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਕੇ, ਨਾਮ ਬਾਣੀ ਨਾਲ ਜੁੜ ਕੇ ਉਸ ਪ੍ਰਭੂ ਪਰਮਾਤਮਾ ਦਾ ਨਾਮ ਲਓ ਤੇ ਉਸ ਨਾਮ ਨਾਲ ਜੁੜ ਕੇ ਜੋ ਸਾਡੇ ਤੇ ਇਹ ਸਮਾਗਮ ਇਲਾਕੇ ਵਿੱਚ ਹੋ ਰਿਹਾ, ਇਸ ਸਮਾਗਮ ਵਿੱਚ ਆਪਣੇ ਹਿੱਸਾ ਪਾ ਕੇ ਗੁਰੂ ਪਰਮਾਤਮਾ ਦੀ ਖੁਸ਼ੀਆਂ ਪ੍ਰਾਪਤ ਕਰੋ।